ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ, ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀ ਵੱਡੀ ਖਬਰ। ਦੱਸਦੀ ਹੈ ਕਿ ਬਾਲੀਵੁੱਡ ਸਟਾਰ ਸੋਨੂ ਸੂਦ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਮੁਸ਼ਕਲਾਂ ਵੱਧ ਸਕਦੀਆਂ ਨੇ ਸੋਨੂ ਸੂਦ ਦੀਆਂ। ਦੱਸਦੀ ਹੈ ਕਿ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਇੱਕ ਐਪ ਦੇ ਰਾਹੀਂ ਪੈਸੇ ਜਿਹੜਾ ਹੈ ਇਨਵੈਸਟ ਕਰਕੇ ਜਿਹੜੇ ਵਧਾਉਣ ਦੇ ਇਲਜ਼ਾਮ ਲੱਗੇ ਨੇ। ਇੱਕ ਪੈਸੇ ਜਿਹੜਾ ਹੈ ਰਾਇਕੇਜ਼ਾ ਐਪ ਦੇ ਬ੍ਰਾਂਡ ਐਮਬੈਸਡਰ ਨੇ ਸੋਨੂ ਸੂਦ, ਤੇ ਉਹਨਾਂ ਦੇ ਉੱਤੇ ਇੱਕ ਐਪ ਦੇ ਰਾਹੀਂ ਪੈਸੇ ਇਨਵੈਸਟ ਕਰਨ ਦਾ ਜਿਹੜਾ ਹੈ ਲਾਲਚ ਦੇਣ ਦਾ ਜਿਹੜਾ ਇਲਜ਼ਾਮ ਲੱਗਾ ਹੈ, ਜਿਸ ਦੇ ਚੱਲਦੇ ਦੱਸਦੇ ਕਿ ਲੁਧਿਆਣਾ ਕੋਰਟ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਬੇਹੱਦ ਵੱਡੀ ਖਬਰ ਹੈ। ਦੱਸਦੇ ਕਿ ਸੋਨੂ ਸੂਦ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਹਾਲਾਂਕਿ ਲਗਾਤਾਰ ਦੇਖੇ ਜਾਂਦੇ ਨੇ, ਸਮਾਜ ਸੇਵਾ ਕਰਦੇ ਨਜ਼ਰ ਆਉਂਦੇ ਨੇ ਤੇ ਲਗਾਤਾਰ ਵੀਡੀਓਜ਼ ਵੀ ਉਹਨਾਂ ਦੀ ਖੂਬ ਵਾਇਰਲ ਹੁੰਦੀਆਂ ਨੇ, ਪਰ ਦੱਸ ਦਈਏ ਕਿ ਹੁਣ ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਦੱਸਦੇ ਕਿ ਲੁਧਿਆਣਾ ਕੋਰਟ ਦੇ ਵੱਲੋਂ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਉੱਤੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਦੱਸਦੇ ਕਿ ਇੱਕ ਰਾਇਕੇਜ਼ਾ ਐਪ ਜਿਹੜਾ ਹੈ ਦੱਸਿਆ ਜਾ ਰਿਹਾ ਹੈ, ਉਸ ਦੇ ਬ੍ਰਾਂਡ ਐਮਬੈਸਡਰ ਨੇ ਸੋਨੂ ਸੂਦ, ਤੇ ਇਸ ਐਪ ਦੇ ਰਾਹੀਂ ਦੱਸਦੇ ਕਿ ਇਨਵੈਸਟ ਕਰਕੇ ਜਿਹੜਾ ਹੈ ਇਨਵੈਸਟ ਕਰਨ ਦਾ ਲਾਲਚ ਦੇਣ ਦਾ ਜਿਹੜਾ ਇਲਜ਼ਾਮ ਲੱਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਸ ਜਿਸ ਵਿਅਕਤੀ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ, ਉਸਨੇ ਉਹਨਾਂ ਦੇ ਕਹਿਣ ਦੇ ਉੱਤੇ ਦੱਸਦੇ ਕਿ ਇਸ ਐਪ ਰਾਹੀਂ ਇਨਵੈਸਟ ਕੀਤੇ ਪੈਸੇ ਤੇ ਪੈਸੇ ਉਸਦੇ ਫਸ ਗਏ, ਜਿਸ ਤੋਂ ਬਾਅਦ ਇਹ ਜਿਹੜੀ ਸ਼ਿਕਾਇਤ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਲੀਵੁੱਡ ਦੇ ਵੱਡੇ ਸਟਾਰ ਸਮਾਜ ਸੇਵੀ ਦੇ ਵਜੋਂ ਜਾਣੇ ਜਾਂਦੇ ਨੇ। ਦੱਸਦੇ ਕਿ ਮੋਗਾ ਤੋਂ ਬਿਲੋਂਗ ਕਰਦੇ ਨੇ, ਪੰਜਾਬ ਤੋਂ, ਪਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਵਧਦੀਆਂ ਨਜ਼ਰ ਆ ਰਹੀਆਂ ਨੇ। ਲੁਧਿਆਣਾ ਕੋਰਟ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ। ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਦੇ ਆ। ਦੱਸ ਦਈਏ ਕਿ ਜਿਹੜਾ ਸੋਨੂ ਸੂਦ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਵੱਧ ਸਕਦੀਆਂ ਨੇ। ਸੋਨੂ ਸੂਦ ਖਿਲਾਫ ਇਹ ਐਫ ਆਈ ਆਰ ਦਰਜ ਹੋਈ ਹੈ। ਲੁਧਿਆਣਾ ਕੋਰਟ ਨੇ ਇਸ ਦਾ ਨੋਟਿਸ ਜਾਰੀ ਕੀਤਾ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਲੁਧਿਆਣਾ 'ਚ ਇੱਕ ਸ਼ਖਸ ਦੀ ਸ਼ਿਕਾਇਤ ਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਐਪ ਰਾਹੀਂ ਪੈਸੇ ਇਨਵੈਸਟ ਕਰਨ ਦਾ ਲਾਲਚ ਦੇਣ ਦਾ ਜਿਹੜਾ ਹੈ ਇਲਜ਼ਾਮ ਲੱਗਿਆ ਹੈ ਉਹਨਾਂ ਦੇ ਉੱਤੇ, ਰਾਇਕੇਜ਼ਾ ਐਪ ਦੇ ਜੋ ਬ੍ਰਾਂਡ ਐਮਬੈਸਡਰ ਨੇ, ਤੇ ਜਿਸ ਦੇ ਚੱਲਦੇ ਦੱਸਦੇ ਕਿ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਵਧਦੀਆਂ ਨਜ਼ਰ ਆ ਰਹੀਆਂ ਨੇ। ਦੇਖਿਆ ਜਾਂਦਾ ਹੈ ਕਿ ਵੱਡੇ ਵੱਡੇ ਸਟਾਰ ਤਰ੍ਹਾਂ ਤਰ੍ਹਾਂ ਦੀਆਂ ਐਡਵਰਟਾਈਜ਼ਮੈਂਟਸ ਕਰਦੇ ਨੇ, ਬ੍ਰਾਂਡ ਐਮਬੈਸਡਰ ਹੁੰਦੇ ਨੇ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਬ੍ਰਾਂਡ ਐਮਬੈਸਡਰ ਕਿਸੇ ਪ੍ਰੋਡਕਟ ਦਾ ਹੋਣਾ ਜਾਂ ਕਿਸੇ ਐਪ ਦਾ ਹੋਣਾ ਭਾਰੀ ਪੈ ਜਾਂਦਾ ਹੈ। ਜਦੋਂ ਅਜਿਹੇ ਕੋਈ ਮਾਮਲੇ ਵਿੱਚ ਨਾਮ ਆ ਜਾਂਦਾ ਹੈ, ਐਫ ਆਈ ਆਰ ਦਰਜ ਹੋ ਜਾਂਦੀ ਹੈ। ਤਾਂ ਦੇਖ ਸਕਦੇ ਹੋ ਕਿ ਤੁਸੀਂ ਵੀ ਜਦੋਂ ਸਕਰੀਨ ਸਕਰੋਲ ਕਰਦੇ ਹੋਵੋਗੇ, ਮੋਬਾਈਲ ਐਪ ਚਲਾਉਂਦੇ ਹੋਵੋਗੇ, ਤਾਂ ਤੁਹਾਨੂੰ ਵੀ ਕਈ ਤਰੀਕੇ ਦੇ ਐਪ ਦੀ ਐਡਵਰਟਾਈਜ਼ਮੈਂਟ ਆਉਂਦੀ ਹੋਊਗੀ, ਜਿਸ ਦੇ ਵਿੱਚ ਅੱਜ ਕੱਲ੍ਹ ਲੋਕ ਜਿਹੜਾ ਹੈ ਪੈਸੇ ਇਨਵੈਸਟ ਕਰਕੇ ਡਬਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਇਸੇ ਦੇ ਚੱਲਦੇ ਦੱਸ ਦਈਏ ਕਿ ਰਾਇਕੇਜ਼ਾ ਐਪ ਜਿਸ ਦੇ ਬ੍ਰਾਂਡ ਐਂਬੈਸਡਰ ਨੇ ਸੋਨੂ ਸੂਦ, ਵੱਡੇ ਬਾਲੀਵੁੱਡ ਸਟਾਰ ਨੇ। ਲਗਾਤਾਰ ਉਹਨਾਂ ਦੀਆਂ ਫਿਲਮਾਂ ਜਿਹੜੀਆਂ ਨੇ ਖੂਬ ਪਸੰਦ ਕੀਤੀਆਂ ਜਾਂਦੀਆਂ, ਨੈਗੇਟਿਵ ਰੋਲ, ਪੋਜ਼ਿਟਿਵ ਰੋਲ ਦੇ ਵਿੱਚ ਵੀ ਦਿਖਦੇ ਨੇ। ਸਲਮਾਨ ਖਾਨ ਦੇ ਨਾਲ ਵੀ ਦਬੰਗ ਮੂਵੀ ਦੇ ਵਿੱਚ ਦਿਖੇ ਸੀ, ਜਿਸ ਤੋਂ ਬਾਅਦ ਦੱਸਦੇ ਕਿ ਉਹ ਸਮਾਜ ਸੇਵੀ ਵਜੋਂ ਵੀ ਜਾਣੇ ਜਾਂਦੇ ਨੇ। ਜਦੋਂ ਦੱਸਦੇ ਕਰੋਨਾ ਦੇ ਦੌਰਾਨ ਲੋਕਾਂ ਦੇ ਵੱਲੋਂ ਪ੍ਰਵਾਸ ਕੀਤਾ ਜਾਂਦਾ ਹੈ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਉਦੋਂ ਸੋਨੂ ਸੂਦ ਇੱਕ ਵੱਡੇ ਸਟਾਰ, ਇੱਕ ਰੀਅਲ ਹੀਰੋ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੇ ਨੇ। ਪਰ ਹੁਣ ਦੇਖ ਸਕਦੇ ਹੋ ਉਹ ਇੱਕ ਨੈਗੇਟਿਵ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਗੱਲ ਹੋਈ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਐਫ ਆਈ ਆਰ ਦਰਜ ਹੋਈ ਹੈ ਤੇ ਨਾਮ ਜਿਹੜਾ ਦੱਸਿਆ ਜਾ ਰਿਹਾ ਇੱਕ ਵਿਅਕਤੀ ਦੇ ਵੱਲੋਂ ਉਹਨਾਂ ਦੇ ਖਿਲਾਫ ਇੱਕ ਸ਼ਿਕਾਇਤ ਦਿੱਤੀ ਗਈ ਹੈ ਕਿ ਰਕੇਜ਼ਾ ਐਪ ਵੱਲੋਂ ਉਹਨਾਂ ਨੂੰ ਪੈਸੇ ਇਨਵੈਸਟ ਕਰਨ ਦਾ ਲਾਲਚ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਸ ਵਿਅਕਤੀ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਪੈਸੇ ਇਨਵੈਸਟ ਕੀਤੇ ਗਏ ਤੇ ਉਹਨਾਂ ਦੇ ਪੈਸੇ ਫਸ ਜਾਂਦੇ ਨੇ। ਤੇ ਦੱਸਿਆ ਜਾਂਦਾ ਹੈ ਕਿ ਇਹ ਸੋਨੂ ਸੂਦ ਦੇ ਦੇ ਜਿਹੜੀ ਉਹਨਾਂ ਦੇ ਵੱਲੋਂ ਇਹ ਲਾਲਚ ਦਿੱਤਾ ਗਿਆ ਸੀ, ਉਸ ਦੇ ਹੀ ਚਲਦੇ ਉਹਨਾਂ ਦੇ ਵੱਲੋਂ ਪੈਸੇ ਇਨਵੈਸਟ ਕੀਤੇ ਗਏ ਸੀ ਤੇ ਪੈਸੇ ਹੁਣ ਫਸ ਗਏ, ਜਿਸ ਦੇ ਚਲਦੇ ਸ਼ਿਕਾਇਤ ਦੇਖ ਸਕਦੇ ਹੋ ਦਿੱਤੀ ਗਈ ਹੈ। ਲੁਧਿਆਣਾ ਕੋਰਟ ਦੇ ਵੱਲੋਂ ਸੋਨੂ ਸੂਦ ਦੇ ਖਿਲਾਫ ਜਿਹੜਾ ਹੈ ਇਹ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰੀ ਵੀ ਹੋ ਸਕਦੀ ਹੈ। ਤਾਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਵੱਡੇ ਵੱਡੇ ਸਟਾਰ ਜਿਹੜੇ ਮਾਮਲਿਆਂ ਦੇ ਵਿੱਚ ਫਸਦੇ ਨਜ਼ਰ ਆਉਂਦੇ ਨੇ। ਦੱਸਦੇ ਕਿ ਇਦਾਂ ਦੀ ਗੱਲ ਸੀ ਜਦੋਂ ਮੈਗੀ ਦੇ ਕਰਕੇ ਇੱਕ ਮਾਮਲਾ ਭਖਿਆ ਸੀ, ਜਿਸ ਦੇ ਵਿੱਚ ਵੱਡੇ ਵੱਡੇ ਸਟਾਰ ਜਿਹੜਾ ਹੈ ਉਹ ਬੇਹੱਦ ਸੁਰਖੀਆਂ ਦੇ ਵਿੱਚ ਆ ਗਏ ਸੀ। ਉਹਨਾਂ ਦਾ ਨਾਮ ਜਿਹੜਾ ਸਾਹਮਣੇ ਆਇਆ ਸੀ ਐਫ ਆਈ ਆਰ ਦੇ ਵਿੱਚ, ਪੂਰੇ ਦੇਸ਼ ਭਰ ਤੋਂ ਇਹ ਮਾਮਲਾ ਭਖਿਆ ਸੀ। ਪਰ ਦੇਖ ਸਕਦੇ ਹੋ ਹੁਣ ਇਨਵੈਸਟ ਕਰਨ ਦੇ ਜਿਹੜੇ ਬੜੇ ਤਰੀਕੇ ਆ ਚੁੱਕੇ ਨੇ, ਲੋਕਾਂ ਦੇ ਵੱਲੋਂ ਵੱਖ-ਵੱਖ ਐਪਾਂ ਦੇ ਰਾਹੀਂ ਇਸ ਦੇ ਉੱਤੇ ਦੇਖਿਆ ਜਾਂਦਾ ਹੈ ਤੇ ਇਨਵੈਸਟ ਕਰਕੇ ਲੋਕ ਪੈਸੇ ਡਬਲ ਕਰਨਾ ਕਿਤੇ ਨਾ ਕਿਤੇ ਚਾਹੁੰਦੇ ਨੇ। ਤੇ ਇੱਕ ਰਾਇਕੇਜ਼ਾ ਐਪ ਦੇ ਜਿਹੜੇ ਬ੍ਰਾਂਡ ਐਂਬੈਸਡਰ ਦੱਸੇ ਜਾ ਰਹੇ ਨੇ ਸੋਨੂ ਸੂਦ, ਤੇ ਇਹੀ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਇੱਕ ਐਪ ਦੇ ਰਾਹੀਂ ਪੈਸੇ ਇਨਵੈਸਟ ਕਰਨ ਦਾ ਲਾਲਚ ਦੇਣ ਦਾ ਜਿਹੜਾ ਹੈ ਇਲਜ਼ਾਮ ਲੱਗਿਆ ਹੈ, ਤੇ ਜਿਸ ਦੇ ਚਲਦੇ ਉਸ ਵਿਅਕਤੀ ਦੇ ਵੱਲੋਂ ਆਪਣੇ ਪੈਸੇ ਇਨਵੈਸਟ ਵੀ ਕੀਤੇ ਗਏ ਤੇ ਪੈਸੇ ਫਸ ਗਏ, ਜਿਸ ਤੋਂ ਬਾਅਦ ਹੁਣ ਸ਼ਿਕਾਇਤ ਦਿੱਤੀ ਗਈ ਉਸ ਵਿਅਕਤੀ ਦੇ ਵੱਲੋਂ ਤੇ ਹੁਣ ਐਫ ਆਈ ਆਰ ਜਿਹੜੀ ਹੈ ਉਹ ਸੋਨੂ ਸੂਦ ਦੇ ਖਿਲਾਫ ਦਰਜ ਹੋ ਚੁੱਕੀ ਹੈ।